ਆਹ ਹੁਣ ਜਲੂਸ ਲੰਘਦੇ ਨੇ ਇੱਥੋਂ ਦੀ, ਮੂਵੀ ਵਾਲਾ ਮੂਵੀ ਬਣਾਈ ਗਿਆ। ਉਹ ਚਲਾਈ ਇੱਕ ਦਿਨ ਮੂਵੀ ਲਾ ਲਈ ਸਿੰਘਾਂ ਨੇ, ਬੁੜੀਆਂ ਬੈਠੀਆਂ ਵਿੱਚ। ਉਹ ਮੂਵੀ ਵਾਲਾ ਗਾਲਾਂ ਕੱਢੀ ਜਾਣ, ਜੈ ਵੱਡੇ ਨੇ ਮੇਰੀ ਫੋਟੋ ਤਾਂ ਲਿਆਂਦੀ ਨਹੀਂ ਵਿੱਚ, ਬੇੜੀ ਬੈਠੀ ਵਾਲੇ ਨੇ ਮੇਰਾ ਫੋਟੋ ਤਾਂ ਆਇਆ ਨਹੀਂ ਵਿੱਚ। ਗੁਰਸਿੱਖੋ, ਇੱਧਰ ਨੂੰ ਵੀ ਕਰ ਲਿਆ ਕਰੋ, ਇਹ ਗਾਲਾਂ ਕੱਢਣ ਨਹੀਂ ਆਏ। ਇੱਧਰ ਨੂੰ ਕਰੀ ਇਕੱਲੇ ਬੈਠੇ ਰਹਿੰਦੇ, ਮੌਜ ਨਾਲ ਚੌਂਕੜੇ ਮਾਰੀ, ਗਾਲਾਂ ਜਿਹੇ ਕੱਢਦੇ ਨੇ, ਸੁਣੀਆਂ ਨਹੀਂ ਜਾਂਦੀਆਂ। ਇਹ ਤਾਂ ਮੈਨੂੰ ਕੱਢ ਦਿੰਦੀਆਂ ਨੇ, ਤੁਸੀਂ ਕਿਹਦੇ ਪਾਣੀ ਮਾਰੋਗੇ? ਇਹ ਤਾਂ ਕਹਿੰਦੇ ਨੇ ਜੈ ਵੱਡੇ ਬਾਬੇ ਦਾ ਬੋਲ ਕਿੱਦਾਂ ਦਾ, ਫੜ ਲਓ। ਇਹ ਤੁਸੀਂ ਸਾਰੇ ਮੂਵੀ ਬਣਾਓ, ਸਾਰੇ ਬੀਬੀਆਂ ਗੁਰਸਿੱਖਾਂ ਦੀ, ਮੇਰੇ ਇਕੱਲੇ ਦੀ ਕੀ ਬਣਾਓਗੇ? ਇਹਦਾ ਕੀ ਹੈਗਾ? ਆਓ ਪੜ੍ਹੀਏ ਪਿਆਰ ਨਾਲ। ਮਿੱਤਰ ਪਿਆਰੇ ਨੂੰ ਕਹਿਣਾ, ਮਿੱਤਰ ਪਿਆਰੇ ਨੂੰ ਕਹਿਣਾ,
ਮਿੱਤਰ ਪਿਆਰੇ ਨੂੰ ਕਹਿਣਾ, ਮਿੱਤਰ ਪਿਆਰੇ ਨੂੰ ਕਹਿਣਾ। ਮਿੱਤਰ
ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ,
ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜ਼ਾਈਆਂ ਦਾ, ਓਢਣ ਨਾਂਗ ਨਿਵਾਸਾਂ ਦੇ ਰਹਿਣਾ, ਸ਼ੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ। ਆਖੋ ਗੱਜ ਕੇ ਸਤਨਾਮ। ਹੇ ਅਕਾਲ ਪੁਰਖ, ਹੇ ਪਰਮੇਸ਼ਰ, ਹੇ ਭਗਵਾਨ, ਹੇ ਅਕਾਲ, ਦਮੋਦਰ ਦੀਨ ਦਿਆਲ, ਬੇਨਤੀ ਸੁਣੋਗੇ? ਜੇ ਤੂੰ ਕਿਵੇਂ ਖੁਸ਼ ਹੋਵੇਂ ਨਾ, ਬਿੰਗ ਕਸਾਈਆਂ ਦਾ ਸਹਿਣਾ। ਗਊ ਦੀਆਂ ਮੂਹਰੇ ਲੱਤਾਂ ਬੰਨ੍ਹ ਲੈਣੀਆਂ, ਸਿੰਗਾਂ 'ਚ ਰੱਸਾ ਪਾ ਕੇ ਪਿੱਛੇ ਬੰਨ੍ਹ ਲੈਣੀਆਂ, ਉਹਦੇ ਹੇਠਾਂ ਤੇਲ ਪਾ ਕੇ ਤਸ ਵਿੱਚ ਅੱਗ ਜਾਲਣੀ, ਉਹਦਾ ਸਾਰਾ ਖੂਨ ਚਰਬੀ ਥੱਲੇ ਢਲ ਜਾਣੀ ਤੇ ਫਿਰ ਉਹ ਚਮੜਾ 10% ਮਹਿੰਗਾ ਵਿਕਦਾ ਮਰੀ ਹੋਈ ਦਾ। ਜੇ ਅਕਾਲ ਪੁਰਖ ਤੂੰ ਮੇਰੀ ਕੀਮਤ ਪਾਉਣਾ ਤਾਂ ਮੈਨੂੰ ਐਂ ਕਰ ਲੈ, ਇੰਜ ਕਰ ਲੈ। ਬਿੰਗ ਇੱਕ ਕੁੰਡੀ ਸਿੱਧੀ ਹੁੰਦੀ ਹੈ, ਦੋ ਪਿੱਛੇ ਹੁੰਦੀਆਂ ਨੇਗੀਆਂ। ਫਿਰ ਗਊ ਦੀਆਂ ਆਂਦਰਾਂ ਕੱਢ ਲੈਂਦੇ ਨੇ, ਚਮੜਾ ਚਮੜਾ ਰਹਿ ਜਾਂਦਾ। ਜੇ ਸਤਿਗੁਰੂ ਤੂੰ ਖੁਸ਼ ਹੈ, ਤੂੰ ਉਹ ਕੁੰਡੀ ਪਾ ਕੇ ਮੇਰੀਆਂ ਆਂਦਰਾਂ ਕੱਢ ਲੈ, ਤੂੰ ਖੁਸ਼ ਹੈ, ਮੈਨੂੰ ਜੀਣ ਦੀ ਕੋਈ ਲੋੜ ਨਹੀਂ। ਕਿਹਦੀ ਖਾਤਰ? ਕਿਸੇ ਫੈਕਟਰੀ ਦੀ ਖਾਤਰ ਨਹੀਂ, ਕਿਸੇ ਕਾਰਖਾਨੇ ਦੀ ਖਾਤਰ ਨਹੀਂ, ਸਿਰਫ ਸਾਡੀ ਖਾਤਰ, ਸਾਡੇ ਧਰਮ ਦੀ ਖਾਤਰ। ਅਸਲੀ ਮੁੱਖ ਮੰਤਰੀ ਉਹ ਤੇਗੇ ਮੁੱਖ ਮੰਤਰੀ, ਕਿਹੜੇ ਮੰਤਰੀ ਦੇ ਮੁੱਖ ਚੋਂ ਮੰਤਰ ਸੁਣਿਆ ਤੁਸੀਂ ਵੀ ਝੂਠ ਜ਼ਬਾਨ ਤੋਂ ਬਿਨਾਂ? ਵਿੱਚ ਪਾਰਟੀਆਂ ਦੇ ਬੰਦੇ ਬੈਠੇ ਹੋਵੋਗੇ, ਬੈਠੇ ਰਹੋ, ਮੈਂ ਵੀ ਤਾਂ ਸਿੱਖ ਹਾਂ, ਪਰ ਆਪਦੇ ਨੂੰ ਕਹੀ ਜਾਂਦੀ ਹੈ ਗੱਲ। ਬੈਠੇ ਨੇ ਪਾਰਟੀਆਂ ਦੇ ਬੰਦੇ ਵਿੱਚ ਬਥੇਰੇ, ਮੈਂ ਜਾਣਦਾ, ਮੈਂ ਵੀ ਪਾਰਟੀ ਬਾਜ਼ ਹੀ ਹਾਂ। ਵਰਨਾ ਸੱਚੀ ਤਾਂ ਕਹੋਗੇ ਨਾ, ਸੱਚੀ ਤਾਂ ਕਹੋਗੇ। ਕਿਹੜਾ ਕਿਹੜਾ ਮੰਤਰ ਪੜ੍ਹਦਾ ਕਿ ਜਪ ਸਦਾ ਬਾਟ ਨਹੀਂ ਹੈ? ਮੁੱਖ ਮੰਤਰੀ ਕਿਹੜਾ ਮੰਤਰ ਹੈ ਤੁਹਾਨੂੰ ਭਵ ਸਾਗਰ ਤੋਂ ਪਾਰ ਉਤਾਰਨ ਵਾਲਾ, ਜੇਲ੍ਹ 'ਚ ਬੇਸ਼ੱਕ ਭੇਜ ਦੇ। ਮੁੱਖ ਮੰਤਰੀ ਦੀ ਮਗਰ ਲੱਗੇ, ਪੰਜਾਬੀ ਸੂਬੇ ਦੀ ਸਾਰੀ ਜੇਲ੍ਹ ਕੱਟੀ। ਇਹਨਾਂ ਮੰਤਰੀ ਦੀ ਮਗਰ ਲੱਗੇ, ਸਨ 71 ਦੀ ਦਿੱਲੀ ਦੀ ਜੇਲ੍ਹ ਕੱਟੀ। ਇਹਨਾਂ ਮੰਤਰੀ ਦੀ ਮਗਰ ਲੱਗੇ, ਐਮਰਜੈਂਸੀ ਦੀ ਜੇਲ੍ਹ ਕੱਟੀ। ਇਹਨਾਂ ਮੰਤਰੀ ਦੀ ਮਗਰ ਲੱਗੇ, ਖਾਲਿਸਤਾਨ ਦੀ ਜੇਲ੍ਹ ਕੱਟੀ। ਜੇਲ੍ਹ ਤੋਂ ਬਗੈਰ ਹੈ ਵੀ ਕੁਛ? ਆਪ ਸਪੈਸ਼ਲ ਕੰਮ ਕਰਦੇ ਤੁਰਦੇ ਰਹੋ। ਕਿਹੜਾ ਮੰਤਰ ਇਹਨਾਂ ਕੋਲ ਬਿਨਾਂ ਜੇਲ੍ਹ ਤੋਂ? ਮੁੱਖ ਮੰਤਰੀ ਤਾਂ ਹੈ 1430 ਅੰਗ ਤੇ ਮੰਤਰੇ ਮੰਤਰ ਪਏ ਨੇ, ਪੜ੍ਹ ਲਓ ਜਿਹੜਾ ਪੜ੍ਹਨਾ। ਆਇਆ ਮੁੱਖ ਮੰਤਰੀ, ਇਹਦੀ ਲੋੜ ਤੇ। ਇਹ ਹੈ ਸ੍ਰਿਸ਼ਟੀ ਦਾ ਰਾਜਾ, ਲੋਕ ਪਰਲੋਕ ਦਾ ਰਾਜਾ, ਪਰਮੇਸ਼ਰ ਭਗਵਾਨ ਅਕਾਲ ਕਲੋ ਗੁਰੂ ਗ੍ਰੰਥ ਸਾਹਿਬ। ਕਹਿੰਦੇ ਜ਼ਰੂਰ ਆ, ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਮਹਾਰਾਜ, ਚਬਰ ਛਤਰ ਦੇ ਮਾਲਕ। ਨਾ ਹੱਥ ਚੌਰ ਹੁੰਦਾ ਨਾ ਛਤਰ ਹੁੰਦਾ, ਕੱਪ ਹੈ। ਤੋ ਗੁਰੂ ਰੂਪ ਸਾਧ ਸੰਗਤ ਜੀ, ਸਾਧੂ ਬਿਨ ਨਾਹੀ ਦਰਬਾਰ। ਮੈਨੂੰ ਤਾਂ ਤਾਂ ਨਹੀਂ ਛੇੜਦੇ, ਮੈਂ ਤਾਂ ਜੇਲ੍ਹਾਂ 'ਚ ਬੜੇ, ਮੈਨੂੰ ਕਰਨ ਹੁਣ ਲੈ ਚੱਲਣ ਜਿੱਥੇ ਚੱਲਣਾ। ਆਪਾਂ ਕਿਹੜਾ ਅੱਜ ਕੱਲ੍ਹ ਦੇ ਜਵਾਕਾਂ ਵਰਗੇ ਸਾਧੂ, ਬੁੜਾ ਸਾਧੂ, ਜਿੱਥੇ ਲਿਜਾਣਾ ਲੈ ਜਾਣਾ। ਤਾਂ ਗੁਰਮੁਖ ਪਿਆਰਿਓ, ਇਹ ਨਹੀਂ ਪਾਣੀ ਮਾਰਵੀਂ ਗੱਲ ਕਰਨੀ। ਸਾਹਿਬ ਗੁਰੂ ਗੋਬਿੰਦ ਸਿੰਘ, ਆਓ ਪੜ੍ਹੀਏ ਪਿਆਰ ਨਾਲ। ਰਾਜਾ ਵਿੱਚ ਰਾਜਾ ਜੀ, ਜੋਗ ਮੈਂ ਜੋਗੀ, ਜੋਗ ਮੈਂ ਜੋਗੀ। ਰਾਜਨ ਵਿੱਚ ਰਾਜਾ ਜੀ, ਜੋਗ ਮੈਂ ਜੋਗੀ, ਜੋਗ ਮੈਂ ਜੋਗੀ।
ਰਾਜਿਆਂ ਵਿੱਚ ਰਾਜਾ ਜੀ, ਜੋਗ ਮੈਂ ਜੋਗੀ, ਜੋਗ ਮੈਂ ਜੋਗੀ। ਰਾਜਿਆਂ ਵਿੱਚ ਰਾਜਾ ਜੀ।